ਇਹ ਜੇਕਰ ਗੱਲ ਕਰੀਏ ਤਾਂ ਜਦੋਂ ਬਾੜ ਆਈ ਸੀ, ਉਦੋਂ ਇਹ ਬੰਨ੍ਹ ਟੁੱਟੇ ਸੀਗੇ ਤੇ ਅੱਜ ਵੀ ਇਹ ਬਾੜ ਦੇ ਆਉਣ ਤੋਂ ਬਾਅਦ ਸਾਲ ਹੋਣ ਦੇ ਬਾਵਜੂਦ ਵੀ ਇਹ ਬੰਨ੍ਹ ਜਿਹੜੇ ਹੈਗੇ ਆ ਨਹੀਂ ਬੰਨ੍ਹੇ ਗਏ। ਇਸ ਦਾ ਕੀ ਕਾਰਨ ਆ, ਇਹ ਅਸੀਂ ਨਹੀਂ ਜਾਣਿਆ ਹਜੇ ਤੱਕ। ਤੇ ਜੇਕਰ ਗੱਲ ਕਰੀਏ ਤਾਂ ਜਦੋਂ ਬਾੜ ਆਈ ਸੀ ਤਾਂ ਇਹ ਲਾਗੇ ਛਾਗੇ ਜਿੰਨੇ ਘਰ ਸੀਗੇ ਸਾਰੇ ਡੁੱਬ ਚੁੱਕੇ ਸੀਗੇ ਤੇ ਜਿਸ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਇਹ ਖੇਤ ਜਿਹੜੇ ਸੀਗੇ ਸਾਰੇ ਪਾਣੀ ਨਾਲ ਭਰੇ ਪਏ ਸੀਗੇ। ਲਾਗੇ ਛਾਗੇ ਜਿਹੜੇ ਖੇਤ ਹੈਗੇ ਆ, ਇਹ ਸਾਰੇ ਹੀ ਪਾਣੀ ਨਾਲ ਭਰੇ ਪਏ ਸੀਗੇ। ਤੇ ਉਸ ਟਾਈਮ ਜਿਹੜਾ ਹੈਗਾ ਵਾ ਇੱਥੇ ਲੋਕ ਜਿਹੜੇ ਸੀਗੇ ਘਰਾਂ ਦੇ ਕੋਠਿਆਂ ਦੇ ਉੱਤੇ ਬੈਠੇ ਸੀਗੇ ਤੇ ਉਹਦੇ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਬੜਾ ਹੀ ਜ਼ਿਆਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀਗਾ। ਪਰ ਹਜੇ ਤੱਕ ਵੀ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਇਹਨਾਂ ਬੰਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਜੇਕਰ ਪਰਮਾਤਮਾ ਨਾ ਕਰੇ ਫਿਰ ਤੋਂ ਉਸ ਤਰ੍ਹਾਂ ਦੀ ਆਫਤ ਆਵੇ ਤਾਂ ਇਹ ਲੋਕ ਕਿੱਧਰ ਨੂੰ ਜਾਣਗੇ? ਸਭ ਤੋਂ ਵੱਡਾ ਸਵਾਲ ਇਹ ਹੈਗਾ। ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਨਿਊਜ਼ ਨੂੰ ਦੇਖਣ ਤੋਂ ਬਾਅਦ ਸਰਕਾਰਾਂ ਜਿਹੜੀਆਂ ਹਨ ਇਹਨਾਂ ਬੰਨਾਂ ਵੱਲ ਕਦੋਂ ਤੱਕ ਧਿਆਨ ਦਿੰਦੀਆਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਤੇਰੇ ਸ਼ਾਟ ਲੈਣਾ ਤੂੰ ਤਾਂ ਪਹਿਲੇ ਨਾ।
ਉਹ ਦੇਖੋ ਘਰ ਉਤਰੇ ਡਿੱਗਾ, ਉਦਾਂ ਹੀ ਪਿਆ।
ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ 2023 ਦੇ ਵਿੱਚ ਇਹਨਾਂ ਦਿਨਾਂ ਦੇ ਇੱਕ ਮਹੀਨਾ ਬਾਅਦ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਇਹ ਪਿੰਡ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ, ਕਿਉਂਕਿ ਉਸ ਟਾਈਮ ਬਾੜ ਆਈ ਸੀ, ਜਿਸ ਕਰਕੇ ਕਈ ਪੁਲ ਜਿਹੜੇ ਹੈਗੇ ਆ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਅਤੇ ਹੋਰ ਵੀ ਜਿਹੜੇ ਸੰਤ ਸਨ ਅਤੇ ਹੋਰ ਵੀ ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਸਨ, ਉਹਨਾਂ ਵੱਲੋਂ ਬਣਾਏ ਗਏ ਸਨ। ਇਹ ਜਿਹੜੇ ਪਿੰਡ ਸੀਗੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਸਨ। ਕੁਝ ਘਰ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਇਹ ਜਿਹੜੇ ਘਰ ਨੇ ਹੁਣ ਤਾਂ ਜਿਹੜੇ ਹੈਗੇ ਆ ਬਿਲਕੁਲ ਸਹੀ ਨੇ, ਪਰ ਉਹ ਜਿਹੜਾ ਉਸ ਸਮਾਂ ਸੀਗਾ, ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਘਰ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ। ਇਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ, ਜਿਸ ਤੋਂ ਬਾਅਦ ਜਿਹੜਾ ਹੈਗਾ ਵਾ ਘਰਾਂ ਦੇ ਵਿੱਚ ਜਿਹੜਾ ਹੈਗਾ ਕਿਸ਼ਤੀਆਂ ਦੇ ਰਾਹੀਂ ਜਿਹੜੇ ਇਹ ਲੋਕ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ। ਅਸੀਂ ਵੀ ਜਦੋਂ ਇੱਥੇ ਆਏ ਸੀ ਪਿੰਡ ਦੇ ਵਿੱਚ, ਉਦੋਂ ਵੀ ਜਿਹੜਾ ਹੈਗਾ ਇਹੀ ਹਾਲਾਤ ਸੀਗੇ। ਸਾਡੇ ਨਾਲ ਵੀਰ ਨੇ ਜਿਹੜੇ ਕਿ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਉਸ ਦੁੱਖ ਦੇ ਵਿੱਚ ਜਿਨ੍ਹਾਂ ਨੇ ਹੰਢਾਇਆ ਸੀਗਾ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ ਜੀ, ਜੇਕਰ ਗੱਲ ਕਰੀਏ 2023 ਦੇ ਵਿੱਚ, ਬਾੜ੍ਹ ਆਈ ਸੀਗੀ, ਤੁਹਾਡੇ ਖੇਤ ਸਾਰੇ ਡੁੱਬ ਚੁੱਕੇ ਸੀਗੇ, ਕਿਸ਼ਤੀਆਂ ਦੇ ਰਾਹੀਂ ਤੁਸੀਂ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ।
ਹਾਂਜੀ। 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 ਜੀ।
ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣਾ?
ਦੇਖੋ ਜੀ, ਨੁਕਸਾਨ ਤੇ ਗਿਣਿਆ ਹੀ ਨਹੀਂ ਜਾ ਸਕਦਾ, ਕਿਉਂਕਿ ਜੇ ਆਪਾਂ ਘਰ ਦਾ ਸਮਾਨ ਆਪਾਂ ਚੁੱਕ ਕੇ ਕਿਤੇ ਸਾਈਡ ਤੇ ਕਰਨਾ ਹੋਵੇ ਨਾ, ਤੇ ਕੋਈ ਮਾਈ ਦਾ ਲਾਲ ਨਹੀਂ ਕਰ ਸਕਦਾ ਬਾਈ ਜੀ, ਕਿਉਂਕਿ ਘਰ ਬਣਾਇਆ ਹੁੰਦਾ ਸੂਈ ਤੋਂ ਲੈ ਕੇ ਤੇ ਆਪਾਂ ਹਰ ਇੱਕ ਚੀਜ਼ ਛੋਟੀ ਛੋਟੀ ਬੜੀ ਮੁਸ਼ਕਲ ਨਾਲ ਘਰ ਬਣਾਉਣੇ। ਘਰ ਕਿਸੇ ਦਾ ਚੰਗਾ ਹੋਵੇ ਮਾੜਾ ਹੋਵੇ, ਘਰ ਘਰ ਹੀ ਹੁੰਦਾ। ਤੇ ਨੁਕਸਾਨ ਦੀ ਜਿਹੜੀ ਗੱਲ ਆ, ਜਦੋਂ ਫਸਲ ਮਰ ਜਾਂਦੀ ਹੈ ਨਾ, ਤੇ ਉਦੋਂ ਬਹੁਤ ਹੀ ਔਖਾ ਹੁੰਦਾ, ਬਹੁਤ ਹੀ ਜ਼ਿਆਦਾ, ਕਿਉਂਕਿ ਫਸਲ ਤੇ ਬੱਚੇ ਸੇਮ ਹੀ ਹੁੰਦੇ ਆ ਕਿ ਹਰ ਇੱਕ ਬੰਦੇ ਦੇ ਜ਼ਿਮੀਂਦਾਰ ਫਸਲ ਦੇ ਨਾਲ ਹੀ ਆ, ਕਿਉਂਕਿ ਫਸਲ ਇੱਕ ਮਰ ਜੇ ਤੇ 20 ਸਾਲ ਬੰਦਾ ਪਿੱਛੇ ਚੱਲ ਜਾਂਦਾ। ਅਸੀਂ ਤੇ ਪਹਿਲਾਂ 8 ਚ ਮਰੀਆਂ, ਫਿਰ 19 ਚ ਮਰੀਆਂ, ਹੁਣ 23 ਜਾਣ ਕੇ ਮਰ ਗਈਆਂ। ਤੇ ਸਾਡੇ ਪੈਂਦੀ ਤੋਂ ਪੈਂਦੀ ਕੰਮ ਆ ਰਿਹਾ ਵਾ, ਉਹ ਤੋਂ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ। ਇੱਕ ਤਾਂ ਹੁੰਦਾ ਨਾ ਸੌਆਂ ਦੇ ਹਿਸਾਬ ਨਾਲ, ਸੌਆਂ ਦਾ ਬੰਦਾ ਚੱਲ ਜਾਂਦਾ, ਜਿਹੜਾ ਲੱਖਾਂ ਦਾ ਉਹ ਨਹੀਂ ਚੱਲਿਆ ਜਾਂਦਾ। 40-40 ਲੱਖ ਦੇ ਥੱਲੇ ਆ ਕੇ ਬੈਠੇ ਹਾਂ ਅੱਜ ਅਸੀਂ। ਇਹ ਨਹੀਂ ਕਿ ਇੱਥੇ ਅੱਜ ਕੈਮਰੇ ਦਾ ਕਰਕੇ ਗੱਲ ਕਰ ਰਹੇ ਹਾਂ, ਇਹ ਪ੍ਰੂਫ ਆ ਸਾਡੇ ਕੋਲ ਬੈਠੇ ਆ, ਬੈਂਕਾਂ ਵਾਲੇ ਆਉਂਦੇ ਆ ਸਾਡੇ, ਮੁੜ ਜਾਂਦੇ ਆ। ਕੀ ਕਰੀਏ, ਕੀ ਦੱਸੋ ਕੀ ਕਰੀਏ? ਆ ਕਣਕ ਬੜੀ ਮੁਸ਼ਕਲ ਨਾਲ।
ਜੇ ਗੱਲ ਕਰੀਏ ਵੀਰ ਜੀ, ਉਸ ਟਾਈਮ ਸਰਕਾਰਾਂ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀਗੇ, ਕਿਹਾ ਜਾ ਸੀਗਾ ਕਿ ਹਰ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਕਿੰਨਾ ਕੁ ਤੁਹਾਨੂੰ ਜਿਹੜਾ ਹੈਗਾ ਉਸ ਸਮੇਂ ਦਾ ਜਿਹੜਾ ਸਹੂਲਤ ਮਿਲੀ ਹੈਗੀ ਆ?
ਦੇਖੋ ਜੀ, ਸਰਕਾਰਾਂ ਵੱਲੋਂ ਤੇ ਕੁਛ ਨਹੀਂ, ਜਿਹੜੀ ਸੰਗਤ ਨੇ ਸਹੂਲਤ ਦਿੱਤੀ ਆ ਉਹ ਤੇ ਬਹੁਤ ਵੱਡੀ। ਸਰਕਾਰਾਂ ਕਹਿੰਦੀਆਂ ਕੁਛ ਹੀ, ਤੁਹਾਡੀ ਮੁਰਗੀ ਮਰ ਗਈ ਤੇ ਉਹਦੇ ਵੀ ਪੈਸੇ ਖਾਵਾਂਗੇ। ਮੁਰਗੀ ਛੱਡੋ, ਸਾਡੀਆਂ ਫਸਲਾਂ ਦੇ, ਸਾਡੀਆਂ ਮੱਝਾਂ ਦੇ ਨੁਕਸਾਨ ਹੋਏ ਆ। ਉਹ ਫੋਟੋਆਂ ਖਿੱਚੇ ਪਾਈਆਂ, ਹਜੇ ਤੱਕ ਉਹ ਰੁਲਦੇ ਫਿਰਦੇ ਆ ਕਈ ਭੈਣ ਭਰਾ ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ। ਤੇ ਬਾਕੀ ਸਰਕਾਰਾਂ ਨੇ 6800 ਰੁਪਈਆ ਕਿੱਲੇ ਦਾ ਦਿੱਤਾ, ਉਹ ਇੱਕ ਜ਼ਿਮੀਂਦਾਰ ਨੂੰ ਇਹ ਸਹੂਲਤ ਕੀਤੀ ਕਿ 5 ਕਿੱਲਿਆਂ ਤੋਂ ਵੱਧ ਤੁਸੀਂ ਮੁਆਵਜ਼ਾ ਨਹੀਂ ਲੈ ਸਕਦੇ। ਮੈਂ 20 ਕਿੱਲੇ ਜ਼ਮੀਨ ਵਾਹੁੰਦਾ ਸੀ ਤੇ ਬਾਕੀ 15 ਕਿੱਲੇ ਮੇਰੇ ਤੇ ਉਦਾਂ ਹੀ ਜਾਂਦੇ ਲੱਗੇ ਬਾਈ। ਜ਼ਮੀਨਾਂ ਇੱਧਰ ਕੱਚੀਆਂ, ਕੁਛ ਮਾਲਕੀ ਆ, ਸਰਕਾਰੀ ਕੁਛ, ਉਹਨਾਂ ਦਾ ਕੀ ਕਰਾਂਗੇ ਦੱਸੋ? ਉਹ ਕਹਿੰਦੇ ਮਾਲਕੀ ਜ਼ਮੀਨਾਂ ਦੇ ਅਸੀਂ ਪੈਸੇ ਦੇਣੇ।
2018 ਦੇ ਵਿੱਚ ਆਫਤ ਆਈ, 2023 ਚ ਆਫਤ ਆਈ, 2019 ਚ, 2023 ਚ ਆਫਤ ਆਈ ਸੀਗੀ।
2019 ਚ, 2023। ਹਾਂਜੀ।
ਉਸ ਤੋਂ ਬਾਅਦ ਹੁਣ 2024 ਚੱਲ ਰਿਹਾ ਹੈਗਾ।
ਹਾਂਜੀ।
ਕੀ ਲੱਗਦਾ ਕਿ ਜੇਕਰ ਦੁਬਾਰਾ ਉਸ ਤਰ੍ਹਾਂ ਦੀ ਆਫਤ ਆਂਦੀ ਆ ਤੇ ਸਰਕਾਰਾਂ ਉਹਨੂੰ ਜਿਹੜਾ ਹੈਗਾ ਵਾ ਹੱਲ ਕਰਨ ਦੇ ਵਿੱਚ ਕਾਮਯਾਬ ਹੋ ਰਹੀਆਂ?
ਹਾਂਜੀ, ਬਿਲਕੁਲ ਨਹੀਂ ਜੀ। ਸਾਡੇ ਤੋਂ ਉੱਦਾਂ ਬੰਨ ਟੁੱਟੇ ਪਏ ਆ, ਦੇਖ ਲਓ ਤੁਹਾਡੇ ਸਾਹਮਣੇ ਆ, ਜਾਂ ਤਾਂ ਕੋਈ ਲੁਕਿਆ ਹੋਵੇ। ਸਰਕਾਰਾਂ ਨੇ ਜਿਹੜੇ ਸਰਕਾਰੀ ਬੰਨ ਉਹੀ ਬੰਨੇ ਆ, ਜਿਹੜੇ ਪ੍ਰਾਈਵੇਟ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤੇ ਸਾਰੇ ਆ ਜਾਂਦੇ ਆ, ਅੱਗੋਂ ਪਿੱਛੋਂ ਕਿਉਂ ਨਹੀਂ ਪੁੱਛਦੇ ਸਾਨੂੰ? ਕਿਉਂਕਿ ਸਾਨੂੰ ਕਹਿੰਦੇ ਆ ਕਿ ਸਰਕਾਰੀ ਬੰਨੇ ਆ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਅਸੀਂ ਸਰਕਾਰੀ ਬੰਦੇ ਆ, ਹੈ ਅੱਗੋਂ ਪਿੱਛੋਂ ਅਸੀਂ ਪ੍ਰਾਈਵੇਟ, ਸਾਨੂੰ ਕੋਈ ਪੁੱਛਦਾ ਹੀ ਨਹੀਂ। ਆਹ 700-800 ਕਿੱਲਾ 1000 ਕਿੱਲੇ ਦੇ ਲਾਗੇ ਬੰਨੇ ਹੋਣਾ ਇੱਥੇ ਆ, ਸਾਰਾ ਖਾਲੀ ਕਿਉਂ ਪਿਆ ਵਾ? ਕਿ ਉਹ ਬੰਨ ਟੁੱਟਾ ਵਾ। ਪਾਣੀ ਜਦੋਂ ਹੁਣ ਪਾਣੀ ਦੀ ਅੱਜ ਫਲੱਡ ਸ਼ਾਇਦ ਪਿੱਛੋਂ ਆਈ ਖਬਰ, ਕਹਿੰਦੇ ਪਾਣੀ ਛੱਡਿਆ, ਅੱਜ ਵੀ ਪੈ ਸਕਦਾ, ਭਲਕੇ ਪੈ ਸਕਦਾ, ਨਹੀਂ ਤੇ ਇਹਨਾਂ ਦਿਨਾਂ ਝੋਨੇ ਲੱਗੇ ਹੁੰਦੇ ਇੱਥੇ ਬੂਟੇ ਤੁਸੀਂ ਵੇਖੇ ਆ ਪਿਛਲੀ ਵਾਰ ਤੇ ਚੱਲ ਤੁਸੀਂ ਆਏ ਆਫਤ ਦੇ ਟਾਈਮ ਤੇ, ਪਹਿਲਾਂ ਸਾਰਾ ਐਨ ਕੰਮ ਸੈੱਟ ਸੀ, ਸਾਰੇ ਆਪੋ ਆਪਣੀ ਆਰੇ ਨਾਲ ਦੇਖਦਾ।
ਹੁਣ ਜਿਹੜੇ ਬੰਨ ਬੰਨਣ ਵਾਲੇ ਪਏ ਹੈਗੇ ਆ, ਉਹਨਾਂ ਕਰਕੇ ਕਿੰਨੇ ਘਰਾਂ ਨੂੰ ਨੁਕਸਾਨ ਹੋ ਸਕਦਾ?
ਹਾਂਜੀ, ਦੇਖੋ ਜੀ, ਘਰ ਤੇ ਮੇਰੇ ਹਿਸਾਬ ਨਾਲ ਅੱਜ 800-900 ਕਿੱਲਾ ਜ਼ਮੀਨ ਆ ਸਾਡਾ ਇਲਾਕਾ, ਤੇ ਜੇ ਇੱਕ ਬੰਦੇ ਕੋਲੇ 10-10 ਕਿੱਲੇ ਵੀ ਜ਼ਮੀਨ ਹੋਈ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿੱਥੇ ਜਾਣਾ।
ਤੇ ਅੱਗੇ ਹੁਣ ਤੇ ਰੱਬ ਤੇ ਡੋਰੀਆਂ ਹੀ ਆ ਬਾਈ।
ਇਹਦੇ ਵਾਸਤੇ ਤੁਹਾਨੂੰ ਕੋਈ ਆ ਕੇ ਅਲਰਟ ਵਗੈਰਾ ਕੀਤਾ ਗਿਆ?
ਕਿਸੇ ਨੇ ਕੁਝ ਨਹੀਂ ਕੀਤਾ ਬਾਈ। ਤੁਸੀਂ ਆਏ ਆ ਪਹਿਲੀ ਵਾਰ, ਜਿਉਂ ਸਾਡਾ ਨੁਕਸਾਨ ਹੋਇਆ, ਕਣਕ ਅਸੀਂ ਕੱਢੀ ਆ ਮਾੜੀ ਚੰਗੀ, ਤੇ ਤੁਸੀਂ ਆਏ ਆ ਬਾਈ, ਤੁਹਾਡਾ ਬੜਾ ਧੰਨਵਾਦ ਆ।
ਕਣਕ ਦੀ ਗੱਲ ਕਰੀਏ, ਕਣਕ ਦਾ ਸੀਜ਼ਨ ਨਿਕਲ ਕੇ ਹਟਿਆ ਵਾ, ਉਹਦੇ ਵਿੱਚ ਕਿੰਨਾ ਕੁ ਤੁਹਾਨੂੰ ਬੈਨੀਫਿਟ ਹੋਇਆ ਜਾਂ ਨੁਕਸਾਨ ਹੋਇਆ ਐਤਕੀ?
ਹਾਂਜੀ। ਦੇਖੋ ਜੀ, ਜਿੱਥੇ ਟੋਏ ਪਏ ਜ਼ਮੀਨ ਦੇ ਵਿੱਚ, ਉੱਥੇ ਕਣਕ 5-6 ਕਿੱਲਿਆਂ 'ਚ ਕੁਝ ਨਹੀਂ ਹੋਇਆ, ਉਹ ਤੀਲੀ ਤੀਲੀ ਕਣਕ ਹੀ। ਇਹ ਆ ਜ਼ਮੀਨ ਪੱਧਰੀ ਹੋ ਗਈ ਆ ਨਾ, ਤਾਂ ਉੱਥੇ ਹੁਣ ਅਸੀਂ ਜੇ ਉਹ ਫਲੱਡ ਕਰਨਾ ਨਾ ਝੋਨੇ ਵਾਸਤੇ, ਤਾਂ ਉੱਥੇ ਟਰੈਕਟਰ ਵੀ ਨਹੀਂ ਵਾੜ ਸਕਦੇ, ਉਦਾਂ ਹੀ ਝੋਨਾ ਲਾਉਣਾ ਪੈਣਾ। ਤੇ ਉਹ ਜੇ ਝੋਨਾ ਲੱਗੇ ਤਾਂ ਆਹ ਜ਼ਮੀਨਾਂ ਤਾਂ ਖਾਲੀ ਪਈਆਂ, ਇਹਨਾਂ ਦੇ ਨਾਲ ਪਾਰ ਤੁਸੀਂ ਵੇਖ ਹੀ ਆਏ, ਉਧਰ ਝੋਨੇ ਲੱਗੇ ਆ, ਆਹ ਖਾਲੀ ਪਿਆ ਬਾਈ।
ਜੇਕਰ ਆਫਤ ਆਂਦੀ ਆ ਤੇ ਹੁਣ ਤੁਸੀਂ ਸਰਕਾਰ ਤੋਂ ਕੀ ਅਪੀਲ ਕਰਦੇ ਆ?
ਸਰਕਾਰ ਨੂੰ ਅਸੀਂ ਇਹੋ ਆਨੇ ਆ ਕਿ ਜਿਵੇਂ ਸਰਕਾਰੀ ਆ ਉਹ ਬੰਨ ਵੱਜ ਗਿਆ, ਇਹ ਵੀ ਬੰਨ ਤੁਸੀਂ ਵੇਖੋ ਆਣ ਕੇ ਸਾਡੀ ਮਦਦ ਕਰੋ ਕੋਈ। ਸਾਡੀ ਮੁਆਵਜ਼ਾ ਦੇਣ ਨੂੰ ਚੰਗਾ ਕਿ ਅੱਜ ਸਾਨੂੰ ਵੇਖ ਲਓ, ਆਹ ਵੀ ਪੁਲ ਥੱਲਿਓਂ ਮਿੱਟੀ ਨਿਕਲਦੀ ਆ, ਇੱਥੋਂ ਸਾਨੂੰ ਮਿੱਟੀ ਦਿੱਤੀ ਜਾਵੇ ਕਿ ਮਿੱਟੀ ਚੁੱਕੋ ਜਿੰਨੀ ਚੁੱਕਣੀ ਆ, ਤੇ ਚੁੱਕ ਕੇ ਤੁਸੀਂ ਬੰਨਾਂ ਤੇ ਆਪ ਹੀ ਪਾ ਲਓ, ਇੰਨਾ ਹੀ ਸਾਨੂੰ ਸਹੂਲਤ ਦੇ ਦੇਣ। ਨਹੀਂ ਆਪ ਸਾਡੀ ਕੋਈ ਹੈ ਮਦਦ ਕਰਨੀ ਤਾਂ ਸਾਨੂੰ ਮਿੱਟੀ ਖੁੱਲੀ ਦੇ ਦੇਣ ਕਿ ਜਿੰਨੀ ਮਰਜ਼ੀ ਪਾਓ, ਅਸੀਂ ਲੱਦੀ ਜਾਂਦੇ ਹਾਂ। ਸਰਕਾਰੀ ਮਸ਼ੀਨਾਂ ਲੱਗੀਆਂ, ਉਹ ਡੈਂਪਰ ਭਰ ਭਰ ਕੇ ਸੜਕਾਂ ਤੇ ਜਾਣ ਡੇ, ਜਿੱਥੇ ਸਰਕਾਰੀ ਸੜਕਾਂ ਬਣਦੀਆਂ ਉੱਥੇ ਵੇਚਿਆ, ਟੈਂਡਰ ਲੱਗੇ ਆ, ਉਹ ਦੂਜੇ ਨੂੰ ਤੇ ਮੁੱਠ ਵੀ ਨਹੀਂ ਮਿੱਟੀ ਦਿੰਦੇ ਬਈ।
ਜੇ ਗੱਲ ਕਰੀਏ ਤਾਂ ਸਰਕਾਰਾਂ ਜਦੋਂ ਆਫਤ ਆ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜੀਆਂ ਜਾਗਦੀਆਂ ਨੇ, ਕਿਉਂਕਿ ਬਾਅਦ ਦੇ ਵਿੱਚ ਕਿਹਾ ਜਾਂਦਾ ਹੁੰਦਾ ਕਿ ਸਰਕਾਰਾਂ ਵੱਲੋਂ ਜਿਹੜਾ ਹੈਗਾ ਇੱਕ ਇੱਕ ਜਿਹੜਾ ਹੈਗਾ ਪੈਸਾ ਦਿੱਤਾ ਜਾਊਗਾ, ਮੁਆਵਜ਼ਾ ਦਿੱਤਾ ਜਾਊਗਾ, ਪਰ ਆਫਤ ਆਉਣ ਤੋਂ ਪਹਿਲਾਂ ਹੀ ਕਿਉਂ ਨਹੀਂ ਜਾਗਦੀਆਂ ਸਰਕਾਰਾਂ? ਇਹ ਇੱਕ ਬਹੁਤ ਵੱਡਾ ਸਵਾਲ ਹੈਗਾ। ਹੁਣ ਵੀ ਉਹਨਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਵੀ ਜਿਹੜੇ ਹੈਗੇ ਆ ਕੁਝ ਬੰਨ ਜਿਹੜੇ ਹੈਗੇ ਆ ਉਹ ਬੰਨਣ ਵਾਲੇ ਪਏ ਨੇ, ਜੇਕਰ ਉਹ ਸਰਕਾਰਾਂ ਬੰਨ ਦਿੰਦੀਆਂ ਨੇ, ਉਹਨਾਂ ਵੱਲ ਧਿਆਨ ਦੇ ਦਿੰਦੀਆਂ ਨੇ ਤੇ ਇਹ ਘਰ ਜਿਹੜੇ ਹੈਗੇ ਆ ਆਫਤ ਤੋਂ ਬਚ ਸਕਦੇ ਨੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਮੁੰਡੀ ਕਾਲੋ, ਲੋਹੀਆਂ।